ਹੱਥਾਂ ਦੇ ਵਿੱਚ ਬੂਟ, ਨਿੰਬੂ ਪਾਣੀ ਅਤੇ ਚਾਹ ਵੇਚ ਰਹੇ ਜਿਨ੍ਹਾਂ ਤੁਸੀਂ ਨੌਜਵਾਨ ਮੁੰਡੇ ਕੁੜੀਆਂ ਨੂੰ ਦੇਖ ਰਹੇ ਹੋ, ਤਾਂ ਦੱਸ ਦਈਏ ਕਿ Guru Angad Dev Veterinary Animal Science University Veterinary Student Union ਦੇ ਵੱਲੋਂ ਬੂਟ ਪਾਲਿਸ਼ ਕਰਕੇ, ਨਿੰਬੂ ਪਾਣੀ ਅਤੇ ਚਾਹ ਵੇਚ ਕੇ ਸਰਕਾਰ ਦੇ ਖਿਲਾਫ ਆਪਣਾ ਰੋਸ ਪ੍ਰਦਰਸ਼ਨ ਕੀਤਾ ਗਿਆ। ਲੁਧਿਆਣਾ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਇੱਕ ਸਮਾਨ ਭੱਤੇ ਦੀ ਮੰਗ ਨੂੰ ਲੈ ਕੇ ਰੋਸ ਪ੍ਰਦਰਸ਼ਨ ਇਹਨਾਂ ਵਿਦਿਆਰਥੀਆਂ ਦੇ ਵੱਲੋਂ ਕੀਤਾ ਜਾ ਰਿਹਾ। ਪਿਛਲੇ ਤੇਤੀ ਦਿਨਾਂ ਤੋਂ ਲਗਾਤਾਰ ਧਰਨਾ ਪ੍ਰਦਰਸ਼ਨ ਚੱਲ ਰਿਹਾ ਤੇ ਪਿਛਲੇ ਦਿਨਾਂ ਦਿਨਾਂ ਤੋਂ ਚਾਰ ਵਿਦਿਆਰਥੀ ਭੁੱਖ ਹੜਤਾਲ ਦੇ ਉੱਤੇ ਬੈਠੇ ਹੋਏ ਨੇ, ਜਿਸ ਤੋਂ ਬਾਅਦ ਵਿਦਿਆਰਥੀਆਂ ਦੇ ਵੱਲੋਂ ਬੂਟ ਪਾਲਿਸ਼ ਕਰਕੇ, ਨਿੰਬੂ ਪਾਣੀ ਤੇ ਚਾਹ ਵੇਚ ਕੇ ਆਪਣੇ ਰੋਸ ਪ੍ਰਦਰਸ਼ਨ ਨੂੰ ਹੋਰ ਵੀ ਤਿੱਖਾ ਕੀਤਾ। ਉਹਨਾਂ ਨੇ ਕਿਹਾ ਕਿ ਲੰਮੇ ਸਮੇਂ ਤੋਂ ਮੰਗ ਕਰਨ ਤੇ ਵੀ ਸਰਕਾਰ ਦੇ ਵੱਲੋਂ ਉਹਨਾਂ ਨੂੰ ਮੀਟਿੰਗ ਦਾ ਸਮਾਂ ਨਹੀਂ ਦਿੱਤਾ ਗਿਆ, ਜਿਸ ਦੇ ਮਜਬੂਰੀ ਬਸ ਅੱਜ ਉਹਨਾਂ ਨੇ ਵੱਲੋਂ ਇਸ ਤਰੀਕੇ ਦੇ ਨਾਲ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਸਾਡੀ ਵੈਟਰਨਰੀ ਸਟੂਡੈਂਟਸ ਯੂਨੀਅਨ ਵੱਲੋਂ ਜਿਹੜੇ ਅਣਮਿੱਥੇ ਸਮੇਂ ਦੀ ਹੜਤਾਲ ਚੱਲ ਰਹੀ ਆ, ਉਹਨੂੰ ਅੱਜ ਬੱਤੀ ਦਿਨ ਹੋ ਚੁੱਕੇ ਆ ਜੀ। ਸਰਕਾਰ ਨੇ ਸਾਨੂੰ ਇੰਨਾ ਕੁ ਮਜਬੂਰ ਕੀਤਾ ਹੋਇਆ ਕਿ ਸਾਡੀ ਜਿਹੜੀ ਕੋਈ ਵੀ ਗੱਲ ਨਹੀਂ ਸੁਣੀ ਜਾ ਰਹੀ। ਸਾਨੂੰ ਬੱਤੀ ਦਿਨ ਹੋ ਗਏ ਜੀ, ਸਾਡੀ ਕਿਸੇ ਕੋਈ ਇੱਥੇ ਸਰਕਾਰ ਦਾ ਮੰਤਰੀ ਨਹੀਂ ਆ ਕੇ ਬੌੜਿਆ, ਕਿਸੇ ਨੇ ਸਾਡੀ ਜਿਹੜੀ ਸੁਣੀ ਨਹੀਂ ਹੈਗੀ। ਮਜਬੂਰ ਹੋ ਕੇ ਅਸੀਂ ਪਰਸੋਂ ਤੋਂ ਭੁੱਖ ਲੜੀਵਾਰ ਭੁੱਖ ਹੜਤਾਲ ਸ਼ੁਰੂ ਕੀਤੀ ਸੀਗੀ, ਜਿਹਦਾ ਅੱਜ ਤੀਜਾ ਦਿਨ ਹੈ ਜੀ। ਅਸੀਂ ਨਿਰਜਲ ਭੁੱਖ ਹੜਤਾਲ ਸ਼ੁਰੂ ਕੀਤੀ ਹੋਈ ਆ। ਜੇ ਫਿਰ ਹਾਲੇ ਵੀ ਸਰਕਾਰ ਸਾਡੀ ਗੱਲ ਨਹੀਂ ਸੁਣੂਗੀ ਤਾਂ ਅਸੀਂ ਆਉਣ ਵਾਲੇ ਦਿਨਾਂ 'ਚ ਮਰਨ ਵਰਤ ਤੇ ਬੈਠਣ ਨੂੰ ਤਿਆਰ ਹਾਂ ਜੀ। ਛੇ ਸੌ ਬੱਚਾ ਮਰਨ ਵਰਤ ਤੇ ਬੈਠਣ ਲਈ ਤਿਆਰ ਹੈ। ਅੱਜ ਅਸੀਂ ਅੱਕ ਕੇ ਥੱਕ ਕੇ ਅਸੀਂ ਸਰਕਾਰ ਨੇ ਮਜਬੂਰ ਸਰਕਾਰ ਵੱਲੋਂ ਮਜਬੂਰ ਹੋ ਕੇ ਅਸੀਂ ਅੱਜ ਬੂਟ ਪਾਲਸ਼ਾਂ ਵੀ ਕੀਤੀਆਂ ਨੇ, ਅਸੀਂ ਨਿੰਬੂ ਪਾਣੀ ਦੀ ਸਟਾਲ ਵੀ ਲਾਈ ਆ, ਅਸੀਂ ਚਾਹ ਵੀ ਵੇਚੀ ਆ। ਸਰਕਾਰ ਵੈਟਰਨਰੀ ਡਾਕਟਰਾਂ ਨੂੰ ਇੰਨਾ ਮਜਬੂਰ ਕਰ ਕਿਉਂ ਰਹੀ ਹੈ, ਸਾਨੂੰ ਸਮਝ ਨਹੀਂ ਆ ਰਹੀ। ਸਾਡੀ ਛੋਟੀ ਜੀ ਮੰਗ ਆ ਕਿ ਸਾਡਾ ਇੰਟਰਨਸ਼ਿਪ ਸਟਾਈਪੰਡ ਆ ਜਿਹੜਾ ਉਹ ਪੰਦਰਾਂ ਹਜ਼ਾਰ ਤੋਂ ਵਧਾ ਕੇ ਚੌਵੀ ਹਜ਼ਾਰ ਤਿੰਨ ਸੌ ਦਸ ਰੁਪਏ ਕੀਤਾ ਜਾਵੇ। ਕਿਉਂ ਕੀਤਾ ਜਾਵੇ? ਕਿਉਂਕਿ ਨਾਲ ਦੇ ਸੂਬਿਆਂ ਦੇ ਵਿੱਚ ਜਿਹੜਾ ਸਟਾਈਪੰਡ ਹੈ ਸਾਡੇ ਨਾਲੋਂ ਜ਼ਿਆਦਾ ਆ। ਪੰਜਾਬ ਦੀ ਗੱਲ ਕਰੀਏ ਤਾਂ ਉੱਥੇ ਬੀਡੀਐਸ ਤੇ ਐਮਬੀਬੀਐਸ ਇੰਟਰਨਸ ਦਾ ਜਿਹੜਾ ਸਟਾਈਪੰਡ ਹੈ ਉਹ ਵੀ ਸਾਡੇ ਨਾਲੋਂ ਜ਼ਿਆਦਾ ਆ। ਸਾਡੀ ਮਹਿਜ਼ ਇੱਕ ਛੋਟੀ ਜੀ ਜਾਇਜ਼ ਮੰਗ, ਜਾਇਜ਼ ਤਰੀਕੇ ਨਾਲ ਮੰਗ ਰਹੇ ਆ, ਫਿਰ ਵੀ ਸਰਕਾਰ ਸੁਣ ਨਹੀਂ ਰਹੀ, ਸਾਨੂੰ ਮਜਬੂਰ ਕਰ ਰਹੀ ਆ ਕਿ ਅਸੀਂ ਇਹੋ ਜਿਹੇ ਸਟੈਪਸ ਤੇ ਉਤਰੀਏ। ਅਸੀਂ ਅੱਜ ਰੈਲੀ ਕੀਤੀ ਆ, ਬੂਟ ਪਾਲਸ਼ਾਂ ਕੀਤੀਆਂ ਨੇ, ਜੂਸ ਦੀ ਸਟਾਲ ਲਾਈ ਆ, ਚਾਹ ਦੀ ਸਟਾਲ ਲਾਈ ਆ, ਤੇ ਅਸੀਂ ਇਹ ਸਾਰਾ ਕੁਝ ਕਰਨਾ ਨਹੀਂ ਚਾਹੁੰਦੇ, ਪਰ ਸਰਕਾਰ ਸਾਨੂੰ ਮਜਬੂਰ ਕਰ ਰਹੀ ਆ। ਸਰਕਾਰ ਦੇ ਵਾਅਦੇ ਸੀਗੇ ਕਿ ਉਹ health ਔਰ ਐਜੂਕੇਸ਼ਨ ਸੈਕਟਰ ਨੂੰ ਜਿਹੜਾ ਡਿਵੈਲਪ ਕਰਨ ਦੇ ਵਿੱਚ ਪੂਰਬਟਾ ਉਹਨਾਂ ਦਾ ਪੂਰਾ ਯੋਗਦਾਨ ਰਹੂਗਾ, ਪਰ ਅਸੀਂ ਦੋਨਾਂ ਸੈਕਟਰਸ health ਔਰ ਐਜੂਕੇਸ਼ਨ ਸੈਕਟਰ ਦੇ ਵਿਚਾਲੇ ਖੜੇ ਆ ਤੇ ਸਰਕਾਰ ਦਾ ਸਾਡੇ ਵੱਲ ਬਿਲਕੁਲ ਵੀ ਧਿਆਨ ਨਹੀਂ ਹੈ। ਵਾਰ-ਵਾਰ ਬੇਨਤੀਆਂ ਕਰਨ ਤੇ ਹਰਪਾਲ ਚੀਮਾ ਜੀ ਤੋਂ ਮੀਟਿੰਗ ਮੰਗਣ ਤੇ ਸਾਨੂੰ ਮੀਟਿੰਗ ਨਹੀਂ ਦਿੱਤੀ ਗਈ, ਸਾਡੀ ਮੰਗ ਸੁਣੀ ਨਹੀਂ ਗਈ, ਜਿਹਦੇ ਕਰਕੇ ਅੱਜ ਅਸੀਂ ਮਜਬੂਰ ਹੋ ਕੇ ਸਾਰੇ ਸਟੂਡੈਂਟਸ ਹੜਤਾਲ ਤੇ ਆ ਜੀ।
ਅੱਜ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੂੰਗੀ ਕਿ ਸਾਡੀ ਜਿਹੜੀ ਅਣਮਿੱਥੇ ਸਮੇਂ ਦੀ ਹੜਤਾਲ ਚੱਲਦੀ ਸੀ, ਉਹਨੂੰ ਅੱਜ ਬੱਤੀ ਡੇਜ਼ ਹੋ ਗਏ ਹੈ। ਸਾਨੂੰ ਪ੍ਰਸ਼ਾਸਨ ਵੱਲੋਂ ਵੀ ਬਹੁਤ ਆਸ਼ਵਾਸਨ ਦਿੱਤੇ ਗਏ, ਪਰ ਸਾਡੀ ਗੱਲ ਕਿਸੇ ਨੇ ਪੂਰ ਨਹੀਂ ਚਾੜੀ।
ਅੱਜ ਅਸੀਂ ਥੱਕ ਕੇ ਅੱਕ ਕੇ ਬੱਤੀਵੇਂ ਦਿਨ ਆ ਕੇ ਰੈਲੀ ਕੀਤੀ ਹੈ ਤੇ ਅੱਜ ਅਸੀਂ ਸਟਾਲਾਂ ਵੀ ਲਾਈਆਂ ਨੇ ਜਿਹੜੀ ਪੰਜਾਬ ਸਰਕਾਰ ਨੇ ਸਾਨੂੰ ਦਿੱਤੀਆਂ ਨੇ। ਜਿੱਦਾਂ ਅਸੀਂ ਅੱਜ ਬੂਟ ਪਾਲਸ਼ਾਂ ਕਰਾਂਗੇ, ਅੱਜ ਅਸੀਂ ਨਿੰਬੂ ਪਾਣੀ ਦੀ ਸਟਾਲ ਲਾਈ ਹੈ, ਅਸੀਂ ਚਾਹ ਦੀ ਵੀ ਸਟਾਲ ਲਾਈ ਹੈ। ਅਸਾ- ਅਸੀਂ ਇਹ ਸਮਝਦੇ ਹਾਂ ਕਿ ਜਿੰਨਾ ਸਾਨੂੰ ਭੱਤਾ ਦਿੱਤਾ ਜਾਂਦਾ ਹੈ, ਉਹ ਇਹ ਕੰਮਾਂ ਦੇ ਬਰਾਬਰ ਹੈ। ਅਸੀਂ ਡਾਕਟਰਸ ਹੋ ਕੇ, ਪ੍ਰੋਫੈਸ਼ਨਲਸ ਹੋ ਕੇ ਮਹਿਜ਼ ਇੰਨਾ ਹੀ ਕਮਾ ਪਾਵਾਂਗੇ। ਜਿੰਨੀ ਸਾਡੀ ਅੱਜ ਦੀ ਕਮਾਈ ਹੋਊਗੀ, ਉਹ ਸਾਡੇ ਇੰਟਰਨਸ਼ਿਪ ਸਟਾਈਪੈਂਡ ਨਾਲੋਂ ਵੱਧ ਹੋਊ। ਅਸੀਂ ਇੱਥੇ ਅੱਕ ਚੁੱਕੇ ਆ, ਥੱਕ ਚੁੱਕੇ ਆ। ਸਾਡੇ ਨਾਲ ਦੇ ਜਿਹੜੇ ਸਟੂਡੈਂਟਸ ਨੇ, ਉਹ ਭੁੱਖ ਹੜਤਾਲ ਤੇ ਹੀ ਬੈਠੇ ਨੇ। ਨਿਰਜਲ ਭੁੱਖ ਹੜਤਾਲ ਵੀ ਚੱਲਦੀ ਪਈ ਹੈ। ਅੱਜ ਉਹਦਾ ਤੀਜਾ ਦਿਨ ਹੋ ਗਿਆ, ਪਰ ਨਾ ਹੀ ਪ੍ਰਸ਼ਾਸਨ ਸਾਡੀ ਗੱਲ ਸੁਣ ਰਿਹਾ ਹੈ, ਨਾ ਹੀ ਪੰਜਾਬ ਸਰਕਾਰ ਵੱਲੋਂ ਸਾਡੀ ਕੋਈ ਬਾਂਹ ਫੜੀ ਗਈ।
ਤੇ ਹੁਣ ਅੱਗੇ ਐਕਸ਼ਨ ਕੀ ਹੈ ਤੁਹਾਡਾ ਜੀ?
ਹੁਣ ਇਹ ਜਾਰੀ ਰਹੂਗਾ ਸਰ। ਹੁਣ ਅਸੀਂ ਤਾਂ ਅਸੀਂ ਸਾਰੇ ਹੱਥ ਪੱਲੇ ਮਾਰ ਕੇ ਦੇਖ ਲਏ। ਭੁੱਖ ਹੜਤਾਲ ਵੀ ਚੱਲਦੀ ਰਹੂਗੀ, ਆਹ ਕੰਮ ਵੀ ਚੱਲਦੇ ਰਹਿਣਗੇ।
ਕਿੰਨੇ ਸਟੂਡੈਂਟ ਨੇ ਤੁਹਾਡੇ ਜਿਹੜੇ ਅੱਜ
ਸਾਡੇ ਨਾਲ ਯੂਨੀਅਨ ਦੇ ਸਾਰੇ ਬੱਚੇ ਨੇ, ਪੰਜ ਸੌ ਬੱਚਾ ਹੈ ਸਾਡੇ ਨਾਲ।
ਅੱਜ ਬੂਟ ਪਾਲਸ਼ਾਂ ਵੀ ਖਾਸ ਕਰ ਕੀਤੀਆਂ ਜਾ ਰਹੀਆਂ, ਇਹ ਕੀ ਰੀਜ਼ਨ ਹੈ?
ਸਾ- ਹੁਣ ਅਸੀਂ ਇਹ ਸਮਝ ਰਹੇ ਹਾਂ ਕਿ ਸਾਨੂੰ ਸਰਕਾਰ ਉਹਨਾਂ ਦੇ ਬਰਾਬਰ ਸਮਝ ਰਹੀ ਹੈ। ਅਸੀਂ ਬੂਟ ਪਾਲਸ਼ਾਂ ਵੀ ਕਰਨੀਆਂ ਨੇ, ਅਸੀਂ ਅੱਜ ਨਿੰਬੂ ਪਾਣੀ ਵੀ ਵੇਚਣਾ, ਚਾਹ ਵੀ ਵੇਚਾਂਗੇ।
ਜਿਹੜੀ ਸਾਡੀ ਤਿੰਨ ਦਿਨਾਂ ਤੋਂ ਭੁੱਖ ਹੜਤਾਲ ਚੱਲ ਰਹੀ ਹੈ, ਐਵੇਂ ਹੀ ਚੱਲੀ ਜਾਊਗੀ। ਇਹਨੂੰ ਅਸੀਂ ਹੋਰ ਤਿੱਖਾ ਕਰਾਂਗੇ, ਅਸੀਂ ਮਰਨ ਵਰਤ ਤੱਕ ਵੀ ਜਾਵਾਂਗੇ। ਸਾਡੇ ਯੂਨੀਅਨ ਦੇ ਛੇ ਸੌ ਬੱਚੇ ਨੇ ਤੇ ਛੇ ਸੌ ਦੇ ਛੇ ਸੌ ਬੱਚੇ ਤਿਆਰ ਬੈਠੇ ਨੇ ਮਰਨ ਵਰਤ ਦੇ ਲਈ।
ਕਿੰਨੀ ਕਿੰਨੇ ਕੌਣ ਕੌਣ ਹੜਤਾਲ ਕਰ ਰਹੇ, ਕਿੰਨੇ ਸਟੂਡੈਂਟ ਰੋਜ਼ ਬਹਿੰਦੇ ਆ ਤੇ ਕਿੰਨੇ ਟਾਈਮ ਲਈ ਕਰਦੇ, ਉਹਦੇ ਬਾਰੇ?
ਭੁੱਖ ਹੜਤਾਲ ਚੌਵੀ ਘੰਟੇ ਚੱਲਦੀ ਹੈ ਜੀ। ਸਾਡੇ ਸ਼ੁਰੂ ਵਿੱਚ ਦੋ ਬੱਚੇ ਬੈਠੇ ਸੀ, ਰੋਜ਼ ਇੱਕ ਇੱਕ ਬੱਚਾ ਵੱਧ ਰਿਹਾ ਹੈ। ਅੱਜ ਚਾਰ ਬੱਚੇ ਸਾਡੇ ਭੁੱਖ ਹੜਤਾਲ ਤੇ ਬੈਠੇ ਆ। ਨਾ ਤਾਂ ਸਾਡਾ ਯੂਨੀਵਰਸਿਟੀ ਦਾ ਕੋਈ ਆਗੂ ਸਾਨੂੰ ਮਿਲਣ ਆਇਆ ਹੈ ਤੇ ਨਾ ਸਰਕਾਰ ਵੱਲੋਂ ਸਾਨੂੰ ਕੋਈ ਵੀ ਬਾਂਹ ਫੜਾਈ ਗਈ ਹੈ।
ਸਿਲਸਿਲਾ ਜਾਰੀ ਰਹੂਗਾ ਭੁੱਖ ਹੜਤਾਲ ਦਾ?
ਬਿਲਕੁਲ ਜੀ, ਇਹ ਓਨਾ ਚਿਰ ਜਾਰੀ ਰਹੂਗਾ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾਂਦੀਆਂ।
ਸੋ ਇਸ ਦੇ ਨਾਲ ਹੀ ਵਿਦਿਆਰਥੀਆਂ ਨੇ ਚੇਤਾਵਨੀ ਵੀ ਦਿੱਤੀ ਹੈ ਕਿ ਕਿ ਜੇਕਰ ਸਰਕਾਰ ਨੇ ਸੁਣਵਾਈ ਨਾ ਕੀਤੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਹੋਰ ਵੀ ਤਿੱਖਾ ਹੋਵੇਗਾ ਅਤੇ ਭੁੱਖ ਹੜਤਾਲ ਤੋਂ ਬਾਅਦ ਹੁਣ ਉਹ ਮਰਨ ਵਰਤ ਤੇ ਬੈਠਣ ਲਈ ਮਜਬੂਰ ਹੋ ਜਾਣਗੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।